ਨਛੱਤਰ ਛੱਤਾ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋਵੋਗੇ, ਕਿੰਨਾ ਕਮਾਲ ਦਾ ਉਹਨਾਂ ਨੇ ਗੀਤ ਗਾਇਆ। ਹਰ ਗੀਤ ਉਹਨਾਂ ਦਾ ਕਮਾਲ ਦਾ ਰਿਹਾ। ਉਹਨਾਂ ਦੀ ਗਾਇਕੀ ਦਾ ਸਫ਼ਰ ਬਾਕਮਾਲ ਸੀ। ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਸ਼ੋਅ ਵੀ ਲੱਗੇ ਆ। ਪਰ ਕੀ ਤੁਹਾਨੂੰ ਇਸ ਗੱਲ ਦਾ ਪਤਾ ਕਿ ਉਹਨਾਂ ਦੀ ਧੀ ਰਾਣੀ ਹਰਮਨ ਛੱਤਾ ਇਸ ਵੇਲੇ ਨਰੇਗਾ ਮਜ਼ਦੂਰੀ ਦਾ ਕੰਮ ਕਰਦੀ ਆ? ਇਸ ਤੋਂ ਪਹਿਲਾਂ ਗੋਹੇ ਕੂੜੇ ਦਾ ਕੰਮ ਕਰਦੀ ਰਹੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ। ਇੱਕ ਸੁਪਰਸਟਾਰ ਪਿਓ ਦੀ ਧੀ ਜੇਕਰ ਸਿਰ ਦੇ ਉੱਤੇ ਗੋਹੇ ਦਾ ਬੱਠਲ ਰੱਖ ਕੇ ਰੂੜੀਆਂ ਦੇ ਵੱਲ ਲਿਜਾਂਦੀ ਹੋਵੇ ਤੇ ਲੋਕਾਂ ਦੇ ਘਰਾਂ ਦੇ ਵਿੱਚ 500-700 ਰੁਪਈਏ ਲਈ, 1000 ਰੁਪਈਏ ਲਈ ਕੰਮ ਕਰਦੀ ਹੋਵੇ, ਤਾਂ ਤੁਸੀਂ ਦੇਖੋ ਵੀ ਉਹਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ। ਅਸੀਂ ਪੰਜਾਬੀਆਂ ਨੇ ਰੱਜਿਆਂ ਨੂੰ ਬਹੁਤ ਰਜਾਇਆ। ਅਸੀਂ ਪੰਜਾਬੀਆਂ ਨੇ ਜਿਨ੍ਹਾਂ ਨੂੰ ਲੋੜ ਨਹੀਂ, ਉਹਨਾਂ ਦੀ ਝੋਲੀ ਦੇ ਵਿੱਚ ਬਹੁਤ ਕੁਝ ਪਾਇਆ। ਅਸੀਂ 15-20 ਮਿੰਟਾਂ ਦੇ ਵਿੱਚ ਕਿਸੇ ਕਲਾਕਾਰ ਦੀਆਂ ਟਿਕਟਾਂ ਹੱਥੋਂ ਹੱਥੀਂ ਚੁਟਕੀ ਦੇ ਵਿੱਚ ਖਰੀਦ ਲੈਂਦੇ ਆ। ਪਰ ਹਰਮਨ ਛੱਤਾ ਇਹ ਗੱਲ ਕਹਿੰਦੀ, ਗੌਰ ਨਾਲ ਸੁਣਿਓ, ਹਰਮਨ ਛੱਤਾ ਇਹ ਗੱਲ ਕਹਿ ਰਹੀ ਹੈ, ਨਛੱਤਰ ਛੱਤਾ ਦੀ ਧੀ ਰਾਣੀ, ਕਿ ਮੈਨੂੰ ਸੱਭਿਆਚਾਰਕ ਮੇਲਿਆਂ ਤੇ ਬੁਲਾ ਲਿਆ ਕਰੋ, ਮੈਨੂੰ ਵਿਆਹਾਂ ਦੇ ਵਿੱਚ ਬੁਲਾ ਲਿਆ ਕਰੋ ਤੇ ਮੈਨੂੰ 5000 ਦਾ ਰਾਸ਼ਨ ਹੀ ਲੈ ਦਿਆ ਕਰੋ। ਬਠਿੰਡੇ ਦੇ ਵਿੱਚ ਪਿੰਡ ਆ ਆਦਮਪੁਰਾ, ਉੱਥੋਂ ਦੀ ਰਹਿਣ ਵਾਲੀ ਆ। ਭੈਣ ਨੂੰ ਅੱਜ ਅਸੀਂ ਮਿਲੇ ਆ, ਚੱਜ ਦਾ ਵਿਚਾਰ ਮੈਂ ਤੇ ਹਰਮਨ ਸਿੰਘ ਜੀ ਨੇ ਕੀਤਾ। ਕੁਝ ਕੁ ਗੱਲਾਂ ਜਿਹੜੀਆਂ ਉਹ ਸਾਂਝੀਆਂ ਕਰਦੇ। ਭੈਣੇ, ਕੀ ਹਾਲ ਨੇ? ਠੀਕ ਠਾਕ ਹੋ?
ਹਾਂਜੀ, ਵਧੀਆ।
ਚੜ੍ਹਦੀ ਕਲਾ ਚੋਂ?
ਹਾਂਜੀ, ਹਾਂਜੀ।
ਭੈਣੇ, ਆਪਣੀ ਨਾ ਬਾਂਹ ਦੇ ਉੱਤੇ ਜੋ ਟੈਟੂ ਬਣਵਾਇਆ ਬਾਪੂ ਜੀ ਦਾ, ਇਹ ਦਿਖਾਓ ਪਹਿਲਾਂ। ਆਹ ਲਓ ਜੀ, ਇਹ ਉਹ ਨਛੱਤਰ ਛੱਤਾ ਜਿਹਨੂੰ ਇੱਕ ਧੀ ਨੇ ਆਪਦੀ ਬਾਂਹ ਦੇ ਉੱਤੇ ਖੁਣਵਾਇਆ। ਵੈਸੇ ਤਾਂ ਚਲੋ ਆਪਾਂ ਆਪਦੇ ਮਾਂ-ਬਾਪ ਦਾ ਹੀ ਅੰਸ਼ ਆ, ਪਰ ਧੀ ਦਾ ਆਪਣੇ ਬਾਪ ਦੇ ਪ੍ਰਤੀ ਪਿਆਰ ਕਿੰਨਾ ਤੇ ਧੀ ਦੇ ਮਨ ਦੇ ਵਿੱਚ ਸਤਿਕਾਰ ਕਿੰਨਾ। ਆਹ ਦੇਖ ਲਓ ਜੀ, ਨਛੱਤਰ ਛੱਤਾ ਐਕਸਪਾਇਰ 6/5/1992। 6/5/1992 ਨੂੰ ਨਛੱਤਰ ਛੱਤਾ ਦੁਨੀਆ ਤੋਂ ਚਲੇ ਗਏ ਤੇ ਪਰਿਵਾਰ ਦੇ ਵਿੱਚ ਉਹ ਗੁਰਬਤ ਆਈ ਜਿਹਨੂੰ ਭੈਣ ਆਪਣੇ ਮੂੰਹੋਂ ਬਿਆਨ ਕਰਨਗੇ। ਭੈਣੇ, ਕੀ ਹਾਲ ਆ?
ਹਾਂਜੀ, ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜ਼ਿੰਦਗੀ ਕਿਵੇਂ ਚੱਲਦੀ ਆ?
ਦੇਖੋ ਜੀ, ਜ਼ਿੰਦਗੀ ਤਾਂ ਬਹੁਤ ਔਖੀ ਲੰਘਾਈ ਹੈ ਜੀ, ਮੈਂ ਔਖੀ ਕੱਟ ਰਹੀ ਹਾਂ ਮੈਂ। ਤੇ ਹੁਣ ਵੀ ਚਲੋ ਮੈਂ ਗਾਇਕੀ ਲਾਈਨ 'ਚ ਹੈਗੀ ਹਾਂ, ਪਰ ਫਿਰ ਵੀ ਸਰੋਤਿਆਂ ਤੋਂ ਇਹ ਮੰਗ ਕਰਦੀ ਹਾਂ ਕਿ ਜਦੋਂ ਤੁਸੀਂ ਮੈਨੂੰ ਕਿਸੇ ਪ੍ਰੋਗਰਾਮ ਤੇ ਬੁਲਾਉਂਦੇ ਆ ਤੇ ਬਸ ਮੈਨੂੰ ਇੰਨਾ ਕੁ ਕਰ ਲਿਆ ਕਰਨ ਵੀ ਮੈਨੂੰ 5-7 ਹਜ਼ਾਰ ਦਾ ਰਾਸ਼ਨ ਹੀ ਲੈ ਦਿਆ ਕਰਨ, ਮੇਰੇ ਲਈ ਉਹ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਪਲੀਜ਼ ਤੁਸੀਂ ਵਿਆਹਾਂ ਸ਼ਾਦੀਆਂ ਤੇ, ਸੱਭਿਆਚਾਰਕ ਮੇਲਿਆਂ ਤੇ ਬੁਲਾਓ, ਕਿਉਂਕਿ ਮੇਰੀ ਗਰੀਬੀ ਦੂਰ ਹੋਵੇ, ਮੈਂ ਆਪਦੇ ਘਰ ਦਾ ਖਰਚਾ ਪਾਣੀ ਚਲਾ ਸਕਾਂ।
ਭੈਣੇ, ਕਦੇ ਕਿਸੇ ਨੇ ਬਾਂਹ ਫੜੀ ਐ ਇਦਾਂ ਵੀ ਇੱਕ ਲੋੜਵੰਦ ਧੀ ਦੀ, ਇੱਕ ਭੈਣ ਦੀ ਬਾਂਹ ਫੜ ਗਏ ਵੀ ਆਪਾਂ ਉੱਥੇ ਵੀ ਕਹਿੰਦੇ ਨੇ ਵੀ ਉਹਦੇ ਵਿੱਚ ਵੀ ਅਸੀਂ ਉਹਦੀ ਝੋਲੀ ਦੇ ਵਿੱਚ ਕੁਛ ਪਾਤਾ, ਰੱਜਿਆਂ ਨੂੰ ਰਜਾਈ ਜਾਂਦੇ ਆ। ਮੈਂ ਅਕਸਰ ਵੇਖਦਾ ਹੁੰਦਾ ਵੀ ਜਿਨ੍ਹਾਂ ਨੂੰ ਲੋੜ ਨਹੀਂ ਨਾ ਰੁਪਈਆਂ ਦੀ, ਉਹਨੂੰ ਤੁੰਨ ਤੁੰਨ ਕੇ ਪੈਸੇ ਦਿੰਦੇ ਹੁੰਦੇ ਪੰਜਾਬੀ, ਆਹ ਵੀ ਲੈ, ਤੈਨੂੰ ਅਸੀਂ ਆਹ ਦੇਵਾਂਗੇ। 10 ਲੱਖ ਰੁਪਈਆ ਜਿਹੜਾ ਮੰਗਦਾ ਹੋਵੇ ਨਾ, ਕਹਿਣਗੇ 9 ਕੁ ਲੈ ਲਓ, 9.25 ਲੈ ਲਓ, 9.5 ਕਰ ਲਓ। ਕਦੇ ਤੁਹਾਨੂੰ ਨਹੀਂ ਕਿਸੇ ਨੇ ਕਿਹਾ ਜੀ ਕਿ ਆਹ ਲੈ 21,000, ਆਹ ਲੈ 31,000, ਸਾਡੇ ਮੇਲੇ ਤੇ ਆ?
ਦੇਖੋ ਜੀ, ਮੈਨੂੰ ਸਰੋਤੇ ਚਲੋ ਅੱਗੇ ਨਾਲੋਂ ਬਹੁਤ ਫਰਕ ਹੈ, ਬੁਲਾਉਂਦੇ ਨੇ, ਵਧੀਆ ਰਿਸਪੌਂਸ ਵੀ ਮਿਲਦਾ, ਪਰ ਫਿਰ ਵੀ ਕਿਤੇ ਕਿਤੇ ਐਂ ਗਰਾਰੀ ਫਸਾ ਲੈਂਦੇ ਵੀ ਭੈਣ ਜੀ ਤੁਸੀਂ ਚਲੋ 10 ਕੁ ਹਜ਼ਾਰ ਲੈ ਲਓ, ਤੁਸੀਂ 5 ਕੁ ਹਜ਼ਾਰ ਲੈ ਲਓ। ਦੇਖੋ ਜੀ, ਮੈਂ ਆਪਣਾ ਗਰੁੱਪ ਲੈ ਕੇ ਜਾਂਦੀ, ਕਿਉਂਕਿ ਮੈਨੂੰ ਗਾਇਕੀ ਲਾਈਨ ਦੇ ਵਿੱਚ ਹਜੇ ਮੇਰਾ ਨਵਾਂ ਨਵਾਂ ਕੰਮ ਸਟਾਰਟ ਹੋਇਆ ਤੇ ਮੈਂ ਆਪਣੇ ਗਰੁੱਪ ਨਾਲ ਹੀ ਗਾਉਂਦੀ ਹਾਂ ਜਦੋਂ ਕਿਤੇ ਗਾਉਂਦੀ ਹਾਂ, ਪਰ ਮੈਨੂੰ ਇਹ ਹੁੰਦਾ ਵੀ ਚਲੋ ਮੈਨੂੰ ਘੱਟ ਵੀ ਨੁਕਸਾਨ ਵੀ ਆ ਮੇਰੇ ਪੱਲਿਓਂ, ਕੋਈ ਗੱਲ ਨਹੀਂ, ਚਲੋ ਮੈਂ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹੁੰਦੀ ਵੀ ਮੈਂ ਜਾਵਾਂ, ਮੇਰੇ ਘਰ ਦਾ ਖਰਚਾ ਤਰੂਗਾ ਜੀ ਉਹਦੇ ਨਾਲ।
ਚਲੋ ਵਧੀਆ ਗੱਲ ਆ ਭੈਣੇ, ਤੁਹਾਡਾ ਖਰਚਾ ਤੁਰੇ ਜਾਵੇ। ਪਰ ਤੁਹਾਡਾ ਪਿੱਛੇ ਜਿਹੇ ਇੱਕ ਗੀਤ ਆਇਆ ਸੀਗਾ, ਜਿਨ੍ਹਾਂ ਨੂੰ ਦੁੱਧ ਪਿਆਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ, ਉਹ ਜਿਹੜਾ ਆਪਾਂ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਸਾਂਝਾ ਕੀਤਾ ਸੀਗਾ, ਉਹਦੇ ਬੋਲ ਆਉਣ ਦਿਓ।
ਹਾਂਜੀ, ਉਹ ਦੀਪ ਵੀਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਥੱਲਿਓਂ ਚੱਕ ਕੇ ਉੱਪਰ ਖੜੀ ਕੀਤਾ, ਉਹਨਾਂ ਦੀ ਬਦੌਲਤ ਅੱਜ ਜੋ ਕੁਛ ਹੈ। ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ। ਹੋ ਦਿਨ ਚੱਲਦੇ ਭਾਵੇਂ ਮਾੜੇ, ਹੋ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ। ਹੋ ਕਿਵੇਂ ਭੁੱਲ ਜਾਈਏ ਅਸੀਂ ਨਜ਼ਰੋਂ ਗਿਰਿਆਂ ਨੂੰ, ਮੋਤੀਆਂ ਤੋਂ ਮਹਿੰਗੇ ਅੱਖੋਂ ਹੰਝੂ ਕਿਰਿਆਂ ਨੂੰ। ਹੋ ਕਿਵੇਂ ਭੁੱਲ ਜਾਈਏ ਅਸੀਂ ਨਜ਼ਰੋਂ ਗਿਰਿਆਂ ਨੂੰ, ਮੋਤੀਆਂ ਤੋਂ ਮਹਿੰਗੇ ਅੱਖੋਂ ਹੰਝੂ ਕਿਰਿਆਂ ਨੂੰ। ਹੋ ਦੀਪ ਵੇਨੜੇ ਵਾਲਿਆ, ਹੋ ਦੀਪ ਵੇਨੜੇ ਰਿਸ਼ਤੇ ਵਾਂਗ ਕੱਟੀ ਪਤੰਗ ਦਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ।
ਬਹੁਤ ਸੋਹਣਾ, ਬਹੁਤ ਸੋਹਣਾ ਭੈਣੇ, ਬਹੁਤ ਸੋਹਣਾ ਗਾਇਆ। ਇਹਨਾਂ ਭੈਣਾਂ ਦੀ ਆਪਾਂ ਇੱਜ਼ਤ ਕਰਿਆ ਕਰੀਏ। ਇਹ ਭੈਣਾਂ ਗੰਦਾ ਗੀਤ ਨਹੀਂ ਗਾਉਂਦੀਆਂ। ਨਾ ਤਾਂ ਇਹ ਗੱਲ ਕਹਿੰਦੀਆਂ ਵੀ ਭਾਈ ਬੈਲੀ ਮੈਨੂੰ ਇਦਾਂ ਦਾ ਪਿਆਰਾ ਲੱਗਦਾ, ਨਾ ਇਹ ਕਹਿੰਦੀਆਂ ਮੈਂ ਬੰਬ ਮਾਰੂੰਗੀ, ਨਾ ਇਹ ਕਹਿੰਦੀਆਂ ਜੀ ਕਿ ਮੈਂ ਜੱਟੀ ਤਾਂ ਐ ਹੁੰਦੀ ਆ ਤੇ ਪਤੰਗ ਵਰਗੀ ਤੇ ਫਲਾਣਾ ਐ ਕਰ ਜਾਂਦੀ, ਢਿੰਗੜਾ ਐ ਕਰ ਜਾਂਦੀ ਆ। ਜੋ ਅੱਜ ਕੱਲ ਗੰਦ ਪਿੱਲ ਚਾਹੀਦਾ ਚੱਲਦਾ ਹੈਗਾ ਟੀਵੀ ਦੇ ਉੱਤੇ, ਇਹ ਉਵੇਂ ਤਾਂ ਨਹੀਂ ਕਰਦੀਆਂ। ਤੇ ਆਪਾਂ ਨੂੰ ਸਿਰ ਢੱਕੇ ਵਾਲੀਆਂ ਭੈਣਾਂ ਪਸੰਦ ਹਨ ਕਿ ਨਹੀਂ, ਜਾਂ ਆਪਾਂ ਨੂੰ ਲੀੜੇ ਲਾਹੁਣ ਵਾਲੇ ਲੋਕ ਹੀ ਪਸੰਦ ਆ? ਇਹਨਾਂ ਸਿਰ ਢੱਕੇ ਵਾਲੀਆਂ ਭੈਣਾਂ ਦੀ, ਜਿਨ੍ਹਾਂ ਦਾ ਪਿਤਾ ਪੁਰਖੀ ਬਹੁਤ ਵੱਡਾ ਸਤਿਕਾਰ ਹੋਣਾ ਚਾਹੀਦਾ, ਆਪਾਂ ਇਹਨਾਂ ਦੀ ਕਦਰ ਨਹੀਂ ਕੀਤੀ ਗਈ। ਇਹ ਤੇ ਇਹਨਾਂ ਵਰਗੇ ਹੋਰਾਂ ਨੂੰ ਤੁਸੀਂ ਪਿਆਰ ਸਤਿਕਾਰ ਦਿਆ ਕਰੋ। ਮੇਰੀ ਇੱਕ ਪੰਜਾਬੀਆਂ ਨੂੰ ਹਮੇਸ਼ਾ ਬੇਨਤੀ ਵੀ ਰਹਿੰਦੀ ਆ ਤੇ ਉਲਾਂਭਾ ਵੀ ਰਹਿੰਦਾ। ਤੁਸੀਂ ਜਿਹਨੂੰ ਕਿਹਨੂੰ ਮਰਜ਼ੀ ਕਹਿ ਦਿੰਦੇ, ਸਾਡੇ ਮੇਲੇ ਤੇ ਆਈਂ, ਸਾਡੇ ਸੈਮੀਨਾਰ ਤੇ ਆਈਂ, ਅਸੀਂ ਟੂਰਨਾਮੈਂਟ ਕਰਾਉਣ ਲੱਗੇ ਕਬੱਡੀ ਦਾ, ਅਸੀਂ ਜੀ ਰੇਡਰ ਨੂੰ ਇੰਨੇ ਪੈਸੇ ਦੇਣੇ ਆ, ਉਹਨੂੰ ਟਰੈਕਟਰ ਦੇਣਾ, ਉਹਨੂੰ ਬੁਲਟ ਦੇਣਾ, ਅਸੀਂ ਫਲਾਣੀ ਥਾਂ ਤੇ ਕਲਾਕਾਰ ਸੱਦੇ ਆ। ਤੁਸੀਂ ਐਵੇਂ ਹੀ ਬੁਲਾ ਲੈਂਦੇ, ਉਹਨਾਂ ਨੂੰ ਕੁਝ ਦਿਆ ਵੀ ਕਰੋ। ਕੋਈ ਲੱਕੜ ਦੇ ਕੁੱਕੜ ਦੀ ਕੋਈ ਲੋੜ ਨਹੀਂ ਤੁਹਾਡੇ ਦੀ, ਨਾ ਇਹਨਾਂ ਨੂੰ ਲੋੜ ਆ, ਨਾ ਕਿਸੇ ਹੋਰ ਨੂੰ ਲੋੜ ਆ। ਗਲ 'ਚ ਲੋਈ ਪਾ ਦਿੰਦੇ 250 ਰੁਪਈਏ ਵਾਲੀ, ਇਹੋ ਜਿਹੇ ਸਨਮਾਨਾਂ ਦੀ ਲੋੜ ਨਹੀਂ। ਪੀਪੇ ਦੇ ਵਿੱਚ ਆਟਾ ਚਾਹੀਦਾ। ਜੇ ਤੁਸੀਂ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ 100 ਕਿਲੋਮੀਟਰ ਦੂਰੋਂ ਕਿਸੇ ਨੂੰ ਬੁਲਾ ਰਹੇ ਆ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਕਿ ਉਹ ਬੱਸ ਦੇ ਵਿੱਚ ਕਿਉਂ ਆਵੇ। ਉਹਨੇ ਕਾਰ ਤੇ ਆਉਣਾ, ਉਹਨੂੰ ਕਾਰ ਦਾ ਤੇਲ ਵੀ ਲੱਗਣਾ, ਉਹਦਾ ਡਰਾਈਵਰ ਦਾ ਵੀ ਖਰਚਾ ਲੱਗਣਾ, ਉਹਨੂੰ ਰੋਟੀ ਪਾਣੀ ਵੀ ਚਾਹੀਦਾ, ਰਾਹ 'ਚ ਟੋਲ ਵੀ ਲੱਗਣਾ, ਉਹਨੇ ਚਾਰ ਪੈਸੇ ਘਰੇ ਵੀ ਲੈ ਕੇ ਜਾਣੇ, ਦਿਨ ਮਾਰਿਆ ਤੁਹਾਡੇ ਬੁਲਾਵੇ ਦੇ ਉੱਤੇ। ਤੇ ਜੇ ਨਹੀਂ ਲੋੜ ਤਾਂ ਫਿਰ ਆਪਦੇ ਆਂਢ ਗੁਆਂਢ ਦੇ ਵਿੱਚ ਬਹੁਤ ਸਾਰੇ ਹੋਰ ਚੰਗੇ ਲੋਕ ਹੁੰਦੇ ਆ, ਤੁਸੀਂ ਉਹਨਾਂ ਨੂੰ ਬੁਲਾਇਆ ਕਰੋ। ਸੋ ਭੈਣੇ, ਸੱਭਿਆਚਾਰਕ ਮੇਲਿਆਂ ਤੇ ਹੁਣ ਕਿੰਨੇ ਕੁ ਲੋਕ ਬੁਲਾ ਲੈਂਦੇ ਆ, ਕਿੰਨੇ ਕੁ ਪੈਸੇ ਦੇ ਦਿੰਦੇ ਆ?
ਦੇਖੋ ਵੀਰ ਜੀ, ਇਹ ਵੀ ਸੱਭਿਆਚਾਰਕ ਮੇਲਿਆਂ ਤੇ ਬੁਲਾ ਲੈਂਦੇ ਆ, ਵਧੀਆ ਮੇਰਾ ਮਾਣ ਸਤਿਕਾਰ ਕਰਦੇ ਆ ਜੀ, ਕਿਉਂਕਿ ਆਪਣੇ ਏਰੀਆ ਨਾਲੋਂ ਇੱਧਰ ਫਗਵਾੜੇ ਏਰੀਆ ਨਹੀਂ ਵਧੀਆ ਸਤਿਕਾਰ।
ਦੁਆਬਾ।
ਹਾਂਜੀ, ਦੁਆਬੇ ਏਰੀਆ 'ਚ ਵਧੀਆ ਮਾਨ ਸਨਮਾਨ ਕਰਦੇ ਆ ਜੀ।
ਜਿੰਨੇ ਕੁ ਮਤਲਬ ਆਪਦੇ ਮੂੰਹੋਂ ਕਹਿ ਦਿੰਦੇ ਆ, ਘੱਟ ਵੀ ਜਾਂਦੇ, ਕਿਤੇ ਵੱਧ ਵੀ ਜਾਂਦੇ, ਚਲੋ ਮੈਨੂੰ 25-30 ਮਤਲਬ ਦੇ ਦਿੰਦੇ ਆ ਜੀ।
25-30 ਹਜ਼ਾਰ ਮਿਲ ਜਾਂਦਾ।
ਹਾਂਜੀ, ਹਾਂਜੀ।
ਚਲੋ ਵਧੀਆ ਗੱਲ ਆ, ਤੁਹਾਨੂੰ ਗੱਡੀ ਦਾ ਖਰਚਾ ਕੱਢ ਕੇ, ਜੇ ਤੁਹਾਨੂੰ ਸਾਜੀਆਂ ਦਾ ਖਰਚਾ ਕੱਢ ਕੇ ਤੁਹਾਨੂੰ 10,000 ਰੁਪਇਆ ਬਚਦਾ ਹੋਵੇ, 8,000 ਰੁਪਇਆ ਬਚਦਾ ਹੋਵੇ, ਬੜੀ ਸੋਹਣੀ ਗੱਲ ਆ।
ਹਾਂਜੀ, ਹਾਂ।
ਹੋਰ ਤੁਹਾਨੂੰ ਵੱਧ ਮਿਲਣ ਲੱਗਣ।
ਹਾਂਜੀ ਵੀਰੇ।
ਛੱਤਾਂ ਪੱਕੀਆਂ ਕਿ ਕੱਚੀਆਂ ਹਲੇ?
ਹਾਂਜੀ, ਮੈਂ ਕੱਚੀਆਂ ਹੀ ਆ ਜੀ, ਮਤਲਬ ਟਾਇਲ ਬੱਤਾ ਹੀ ਆ ਜੀ।
ਟਾਇਲ ਬੱਤਾ ਹੀ ਆ।
ਹਾਂਜੀ।
ਤੁਹਾਡੀਆਂ ਛੱਤਾਂ ਪੱਕੀਆਂ ਹੋ ਜਾਣ।
ਹਾਂਜੀ, ਬਸ ਮੈਂ ਇਹੀ ਡਿਮਾਂਡ ਕਰਦੀ ਹਾਂ ਕਿ ਮੈਂ
ਇੰਨੇ ਕੁ ਤਾਂ ਜੋਗੇ ਪੰਜਾਬੀ ਹੈਗੇ ਹੀ ਆ। ਤੁਹਾਨੂੰ ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਇਹਨਾਂ ਨੂੰ ਪੈਸੇ ਦਿਓ, ਤਰਸ ਖਾ ਕੇ ਇਹਨਾਂ ਨੂੰ 1100 ਭੇਜੋ, 2100 ਭੇਜੋ, 11,000 ਭੇਜੋ, ਐ ਨਹੀਂ ਕਹਿੰਦਾ ਮੈਂ। ਭੈਣੇ ਤੁਸੀਂ ਵੀ ਨਹੀਂ ਕਦੇ ਕਿਸੇ ਨੂੰ ਕਹਿਣਾ ਵੀ ਭਾਈ ਮੇਰੀ ਉੱਦਾਂ ਆਰਥਿਕ ਮਦਦ ਕਰੋ, ਬਿਲਕੁਲ ਨਹੀਂ ਚਾਹੀਦੀ।
ਨਹੀਂ।
ਜਿਹੜਾ ਕੰਮ ਇਹਨਾਂ ਨੂੰ ਆਉਂਦਾ ਉਸ ਕੰਮ ਲਈ ਬੁਲਾਓ ਤੁਸੀਂ।
ਦੇਖੋ ਜੀ, ਮੈਂ ਸਰੋਤਿਆਂ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਉਹਨਾਂ ਦੇ ਪੈਸੇ ਦੀ ਕੋਈ ਲੋੜ ਨਹੀਂ, ਮੈਨੂੰ ਉਹਨਾਂ ਦੀਆਂ ਦੁਆਵਾਂ ਚਾਹੀਦੀਆਂ, ਮੈਨੂੰ ਮੇਰੇ ਕੰਮ ਦੇ ਮੈਨੂੰ ਪੈਸੇ ਦੇਣ, ਬਸ ਇਹੀ ਦੁਆ ਕਰਦੀ ਹਾਂ।
ਹਾਂ। ਤੇ ਭੈਣੇ ਇੱਕ ਜੋਤੀ ਹੋਰਾਂ ਦਾ ਗੀਤ ਸੁਣਾਇਆ ਸੀ, ਜਿਹਦੇ 'ਚ ਤੁਸੀਂ ਜਦੋਂ ਪੇਸ਼ ਕੀਤਾ ਨਾ, ਤੁਹਾਡੇ 'ਚ ਲਾਭ ਹੀਰਾ ਹੀ ਆ ਗਿਆ ਸੀ।
ਸੀ ਦਿਮਾਗ 'ਚੋਂ ਨਿਕਲ
ਚੇਤੇ ਕਰਦੇ ਹੋ ਭੈਣ ਜੀ? ਅਸਲ ਦੇ ਵਿੱਚ ਨਾ ਮੈਂ ਹੋਰ ਗੱਲ ਦੱਸ ਦਿੰਦਾ, ਤੁਸੀਂ ਚੇਤੇ ਕਰੋ ਓਨਾ ਚਿਰ ਮੈਂ ਗੱਲਬਾਤ ਜਾਰੀ ਰੱਖਦਾ। ਭੈਣ ਜੀ ਪੜ੍ਹੇ ਨਹੀਂ ਹੈਗੇ ਤੇ ਭੈਣ ਜੀ ਨੂੰ ਗੀਤ ਆ ਜਿਹੜੇ ਉਹ ਚੇਤੇ ਕਰਾਏ ਜਾਂਦੇ ਆ ਤੇ ਕਈ ਵਾਰੀ ਭੁੱਲ ਵੀ ਜਾਂਦੇ ਆ। ਚੇਤੇ ਆ ਗਿਆ ਜੀ? ਨਹੀਂ ਆਇਆ? ਚਲੋ ਤੁਸੀਂ ਉਧਰਲੇ ਪਾਸੇ ਪੁੱਛ ਕੇ ਆਓ, ਮੈਂ ਓਨਾ ਚਿਰ ਗੱਲਬਾਤ ਜਾਰੀ ਰੱਖਦਾ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਯਾਦ
ਹਾਂ ਭੈਣ ਜੀ, ਜਦੋਂ ਅਸੀਂ ਇੰਟਰਵਿਊ ਵੀ ਕਰਦੇ ਸੀ ਨਾ, ਤੇ ਭੈਣ ਜੀ ਵਿਚਾਲੇ ਕਈ ਵਾਰੀ ਗੱਲ ਭੁੱਲ ਜਾਂਦੇ। ਦੇਖੋ, ਬੰਦਾ ਜਿਹੜਾ ਗੁਰਬਤ ਦੇ ਵਿੱਚੋਂ ਨਿਕਲ ਰਿਹਾ ਹੋਵੇ, ਜਿਹੜੇ ਬੰਦੇ ਨੂੰ ਇਸ ਗੱਲ ਦਾ ਫਿਕਰ ਹੋਵੇ ਵੀ ਕੱਲ੍ਹ ਨੂੰ ਪੀਪੇ ਦੇ ਵਿੱਚ ਆਟਾ ਕਿਵੇਂ ਆਉਣਾ, ਉਹ ਬੰਦਾ ਕਈ ਵਾਰੀ ਚੇਤੇ ਦੇ ਵਿੱਚੋਂ ਵਿਸਰ ਜਾਂਦਾ। ਇਹ ਸਕੂਲ ਨਹੀਂ ਗਏ, ਪੜ੍ਹੇ ਨਹੀਂ ਹੈਗੇ। ਭੈਣ ਜੀ ਆਇਆ ਚੇਤਾ? ਆਉਣ ਦਿਓ ਫਿਰ।
ਹਾਂਜੀ ਹਾਂਜੀ। ਨਾ ਕਰੀ ਭਰੋਸਾ ਕਿਸੇ ਉੱਤੇ, ਇੱਥੇ ਕੋਈ ਕਿਸੇ ਦਾ ਮਿੱਤ ਨਹੀਂ। ਇਹ ਦੁਨੀਆ ਭਰੀ ਫਰੇਬਾਂ ਦੀ, ਤੈਥੋਂ ਜਹਾਨੀ ਮਿੱਤਰਾ ਜਿੱਤ ਨਹੀਂ। ਇਹ ਤੇਰੇ ਉੱਪਰੋਂ ਉੱਪਰੋਂ ਨੇ, ਇਹ ਤੇਰੇ ਉੱਪਰੋਂ ਉੱਪਰੋਂ ਨੇ, ਅੰਦਰੋਂ ਤਾਂ ਵੈਰੀ ਸਾਰੇ ਨੇ।
ਫੋਨ ਨੰਬਰ ਕਿੰਨਾ ਕਹਿੰਦਾ? ਫੋਨ ਨੰਬਰ।
ਦਾਤੀ ਦੇ ਦੰਦੇ ਇੱਕ ਪਾਸੇ, ਦੁਨੀਆ ਦੇ ਪਾਸੇ ਚਾਰੇ ਨੇ। ਕਿੱਥੋਂ ਬਣਨੇ ਤੇਰੇ ਹਮਾਇਤੀ ਜੋ ਗੱਲ ਗੱਲ ਤੇ ਲਾਉਂਦੇ ਲਾਰੇ ਨੇ। ਰਹੀਂ ਬਚ ਕੇ ਦੋਗਲਿਆਂ ਲੋਕਾਂ ਤੋਂ,
ਬਹੁਤ ਖੂਬ, ਬਹੁਤ ਖੂਬ, ਅੱਗੇ ਆਉਣ ਦਿਓ।
ਇਹ ਭੋਲੀਆਂ ਸ਼ਕਲਾਂ ਵਾਲਿਆਂ ਤੋਂ ਜੇ ਬਚ ਸਕਦਾ ਤਾਂ ਬਚ ਜਾਵੇ। ਇਹ ਚੁਗਲਖੋਰਾਂ ਦੀ ਦੁਨੀਆ ਏ, ਇੱਥੇ ਮੁੱਲ ਨਾ ਪੈਂਦਾ ਸੱਚ ਦਾ ਵੇ। ਇਹ ਚੁਗਲਖੋਰਾਂ ਦੀ ਦੁਨੀਆ ਏ, ਇੱਥੇ ਮੁੱਲ ਨਾ ਪੈਂਦਾ ਸੱਚ ਦਾ ਵੇ। ਉਹ ਸੁੱਕ ਜਾਂਦੇ ਜਾਂ ਡੁੱਬ ਜਾਂਦੇ, ਉਹ ਸੁੱਕ ਜਾਂਦੇ ਜਾਂ ਡੁੱਬ ਜਾਂਦੇ, ਜੋ ਹੁੰਦੇ ਕੰਨੀ ਵਾਲੇ ਕਿਆਰੇ ਨੇ। ਦਾਤੀ ਦੇ ਦੰਦੇ ਇੱਕ ਪਾਸੇ, ਦੁਨੀਆ ਦੇ ਪਾਸੇ ਚਾਰੇ ਨੇ। ਕਿੱਥੋਂ ਬਣਨੇ ਤੇਰੇ ਹਮਾਇਤੀ ਜੋ ਗੱਲ ਗੱਲ ਤੇ ਲਾਉਂਦੇ ਲਾਰੇ ਨੇ। ਰਹੀਂ ਬਚ ਕੇ ਦੋਗਲਿਆਂ ਲੋਕਾਂ ਤੋਂ।
ਬਹੁਤ ਖੂਬ, ਤੁਸੀਂ ਕਮਾਲ ਕਰ ਦਿੰਦੇ ਹੋ। ਇਹ ਆ ਇਹਨਾਂ ਦੀ ਆਵਾਜ਼ ਦਾ ਪ੍ਰਭਾਵ, ਇਹ ਇਹਨਾਂ ਦੀ ਖਿੱਚ ਭਰਪੂਰ ਆਵਾਜ਼ ਆ। ਇਹਨਾਂ ਨੂੰ ਤੁਸੀਂ ਬੁਲਾਇਆ ਕਰੋ। ਤੇ ਫੋਨ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਭਾਈ ਮੈਂ ਵੀ ਦਰਜ ਕੀਤਾ ਹੋਇਆ, 83600 ਆ, ਯਾਨੀ ਕਿ 83600 ਤੇ 00567, 83600 00567। ਇਸ ਫੋਨ ਨੰਬਰ ਦੇ ਉੱਤੇ ਟੱਲੀ ਖੜਕਾ ਲਿਆ ਕਰੋ, ਇਹਨਾਂ ਨੂੰ ਬੁੱਕ ਕਰਿਆ ਕਰੋ।
ਇਹਨਾਂ ਨੂੰ 21,000 ਦੇ ਵਿੱਚ, 31,000 ਦੇ ਵਿੱਚ ਘੱਟੋ ਘੱਟ ਜ਼ਰੂਰ ਬੁੱਕ ਕਰਿਆ ਕਰੋ। ਐਵੇਂ ਨਾ ਵੀ ਜਿਹੜਾ ਰੱਜਿਆ ਉਹਨੂੰ ਤੁੰਨ ਤੁੰਨ ਕੇ ਖਵਾਈ ਜਾਇਆ ਕਰੋ ਵੀ ਤੂੰ ਆਹ ਖਾ। ਉਹ ਜਿਹੜੇ ਬਾਊਂਸਰ ਬਾਊਂਸਰ ਵਾਲੇ ਆਉਂਦੇ ਆ, ਅਸੀਂ ਸਤਿਕਾਰ ਸਭ ਦਾ ਹੀ ਕਰਦੇ ਆ, ਬਾਊਂਸਰਾਂ ਦਾ ਵੀ ਰੁਜ਼ਗਾਰ ਚੱਲਦਾ ਰਵੇ। ਪਰ ਗੱਲ ਇਹ ਵੀ ਕਈ ਵਾਰੀ ਬਾਊਂਸਰਾਂ ਨੂੰ ਵੇਖ ਕੇ ਪਤਾ ਲੱਗਦਾ ਵੀ ਵਿਚਾਲੇ ਜਿਹੜਾ ਬੰਦਾ ਜਾਂਦਾ ਨਾ, ਇਹ ਕੋਈ ਕੰਮ ਦੀ ਗੱਲ ਲੱਗਦਾ ਹੀ ਆ, ਪਰ ਹੁੰਦੀ ਹੈ ਨਹੀਂ ਉਹ। ਉਹ ਬਾਊਂਸਰਾਂ ਕਰਕੇ ਪਛਾਣ ਹੁੰਦੀ ਆ। ਇਹ ਕੋਈ ਬਾਊਂਸਰਾਂ ਵਾਲੇ ਨਹੀਂ, ਆਪਾਂ ਤਾਂ ਸਕੂਟਰੀਆਂ ਵਾਲੇ ਬੰਦੇ ਆ, ਹਨਾ?
ਹਾਂਜੀ ਵੀਰ ਜੀ, ਹਾਂਜੀ।
ਤੇ ਇਹਨਾਂ ਨੂੰ ਜਿਹੜੇ ਵੀਰ ਨਾਲ ਲੈ ਲੈ ਕੇ ਤੁਰੇ ਫਿਰਦੇ ਆ ਕਾਰ ਦੇ ਵਿੱਚ ਵੀ ਇੱਥੇ ਇੰਟਰਵਿਊ ਕਰਵਾ ਦਈਏ, ਇੱਥੇ ਇੰਟਰਵਿਊ ਕਰਵਾ ਦਈਏ, ਉਹ ਵੀ ਕੋਈ ਬਿਜ਼ਨਸਮੈਨ ਨਹੀਂਗੇ, ਵਪਾਰੀ ਨਹੀਂਗੇ। ਉਹ ਚਾਹੁੰਦੇ ਜੀ ਕਿ ਇਹਨਾਂ ਦੀ ਰੋਟੀ ਪਾਣੀ ਚੱਲ ਜੇ। ਤੁਸੀਂ ਚਲਾਉਣੀ ਆ, ਤੁਸੀਂ ਬੜਿਆਂ ਦੀ ਚਲਾਈ ਆ, ਤੁਸੀਂ ਬਹੁਤ ਚੰਗੇ ਲੋਕ ਹੋ ਯਾਰ, ਤੁਸੀਂ ਲੋੜਵੰਦਾਂ ਦੀ ਹਮੇਸ਼ਾ ਮਦਦ ਕਰਦੇ ਹੋ। ਇਹ ਭੈਣ ਲੋੜਵੰਦ ਆ। ਭੈਣੇ, ਠੀਕ ਹੋ ਤੁਸੀਂ?
ਹਾਂਜੀ।
ਚੜ੍ਹਦੀ ਕਲਾ ਚ ਰਹੋ। ਇਹ ਮੇਰੀ ਭੈਣ ਸਤਿਕਾਰਯੋਗ, ਇਹਦਾ ਵੱਧ ਤੋਂ ਵੱਧ ਆਪਾਂ ਮਾਣ ਸਤਿਕਾਰ ਕਰਨਾ, ਇਹਨੂੰ ਸੱਚੀ ਮੁੱਚੀ ਆਪਾਂ ਮਾਣ ਸਤਿਕਾਰ ਦੇਈਏ, ਇਹਨੂੰ ਪੈਰਾਂ ਸਿਰ ਕਰ ਦਈਏ ਤੇ ਮੈਨੂੰ ਵੀ ਚੰਗਾ ਲੱਗੂਗਾ ਵੀ ਯਾਰ ਅਸੀਂ ਜਿਹੜੀ ਬੇਨਤੀ ਕੀਤੀ ਸੀ ਤੁਸੀਂ ਸਵੀਕਾਰ ਕਰ ਲਈ ਆ। ਅਸੀਂ ਆਪਦੇ ਲਈ ਕੁਝ ਨਹੀਂ ਮੰਗਦੇ। ਜਿਹੜਾ ਵੀ ਤੁਹਾਡੇ ਕਲਾਵਾਨ ਬੰਦਾ, ਕਲਾਵਾਨ ਤੁਹਾਡੇ ਮੁਹੱਲੇ 'ਚ ਵੀ ਹੋ ਸਕਦਾ, ਤੁਹਾਡੇ ਪਿੰਡ ਦੇ ਵਿੱਚ ਵੀ ਹੋ ਸਕਦਾ, ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਹੋ ਸਕਦੇ ਆ, ਉਹਨਾਂ ਦੀ ਬਾਂਹ ਫੜਿਆ ਕਰੋ। ਐਵੇਂ ਨਗੋਚ ਨਗਾਚ ਕੱਢ ਕੇ ਨਾ ਆਪਦਾ ਸਮਾਂ ਬਰਬਾਦ ਕਰੋ, ਨਾ ਦੂਜੇ ਦਾ ਕਰੋ। ਪਸੰਦ ਸਾਨੂੰ ਕੁਝ ਵੀ ਨਹੀਂ ਪੰਜਾਬੀਆਂ ਨੂੰ, ਸਾਡੀ ਸਮੱਸਿਆ ਇਹ, ਪਰ ਇਹਨਾਂ ਨੂੰ ਆਪਾਂ ਪਸੰਦ ਦਾ ਵਿਸ਼ਾ ਬਣਾਈਏ। ਬਹੁਤ ਮਿਹਰਬਾਨੀ। ਚੱਜ ਦਾ ਵਿਚਾਰ ਲੈ ਕੇ ਹਾਜ਼ਰ ਹੋ ਰਹੇ ਹਾਂ। ਕੁਝ ਕੁ ਮਿੰਟਾਂ ਬਾਅਦ ਚੱਜ ਦਾ ਵਿਚਾਰ ਆ ਜਿਹੜਾ ਉਹ ਪ੍ਰਾਈਮ ਏਸ਼ੀਆ ਟੀਵੀ ਦੇ ਉੱਤੇ ਪੈ ਜਾਣਾ। ਇਹਦੇ ਜਿਹੜੀ ਇਹ ਪ੍ਰੋਮੋ ਆ, ਇਹਦੇ ਥੱਲੇ ਅਸੀਂ ਲਿੰਕ ਵੀ ਚੱਜ ਦਾ ਵਿਚਾਰ ਦਾ ਸਾਂਝਾ ਕਰ ਦੇਣਾ। ਤੁਸੀਂ ਸਾਰਥਕ ਟਿੱਪਣੀਆਂ ਕਰਿਓ, ਇਹਨਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ ਦੱਸਿਓ। ਬਹੁਤ ਮਿਹਰਬਾਨੀ ਹੈ।